ਗੱਲ Canada Study ਵੀਜ਼ਾ ਦੀ ਕਰਨ ਜਾ ਰਹੇ ਹਾਂ। ਅੱਜ ਦੇ ਸਮੇਂ ਵਿੱਚ ਜਿੱਥੇ ਸਟੂਡੈਂਟ ਜੋ ਹੈ Canada ਨੂੰ ਲੈ ਕੇ ਬਹੁਤ ਨੈਗੇਟਿਵ ਨਜ਼ਰ ਆ ਰਿਹਾ, ਉੱਥੇ ਹੀ ਸਟੂਡੈਂਟਸ ਨੂੰ ਦੱਸ ਦਈਏ ਕਿ ਇਸ Time ਤੇ Canada Study ਵੀਜ਼ਾ ਤੇ ਅਪਲਾਈ ਕਰਨਾ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿ ਸਕਦਾ ਹੈ। ਉਹ ਕਿਵੇਂ, ਇਹ ਪੂਰੀ ਇਨਫੋਰਮੇਸ਼ਨ ਅੱਜ ਦੀ ਵੀਡੀਓ ਵਿੱਚ ਅਸੀਂ ਸਾਂਝੀ ਕਰਾਂਗੇ, ਇਸ ਲਈ ਵੀਡੀਓ ਜ਼ਰੂਰ ਧਿਆਨ ਨਾਲ ਸੁਣ ਲਓ, ਵੇਖ ਲਓ, ਸਮਝ ਲਓ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸਾਂਝੀ ਕਰ ਦਿਓ, ਕਿਉਂਕਿ ਜਲਦੀ ਵੀਜ਼ਾ ਆ ਰਹੇ ਨੇ। ਕਿਵੇਂ ਆ ਰਹੇ ਨੇ ਜਲਦੀ ਵੀਜ਼ਾ, ਇਸ ਉੱਪਰ ਵੀ ਗੱਲ ਸਾਂਝੀ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਤੁਸੀਂ ਇੱਥੇ ਸਟੂਡੈਂਟਸ ਨੂੰ ਅੱਜ ਦੇ Time ਵਿੱਚ, ਜਿੱਥੇ ਸਟੂਡੈਂਟ ਕੀ ਉਹਨਾਂ ਦੇ ਪੇਰੈਂਟਸ ਵੀ ਬਹੁਤ ਹੀ ਨੈਗੇਟਿਵ ਹੋ ਚੁੱਕੇ ਨੇ Canada Study ਵੀਜ਼ਾ ਨੂੰ ਲੈ ਕੇ, ਕਿਉਂਕਿ ਜਿਸ ਤਰ੍ਹਾਂ ਦੇ ਅਪਡੇਟਸ ਹੋਏ, Rules ਨਵੇਂ ਆ ਗਏ, S D S ਬੰਦ ਕਰ ਦਿੱਤਾ ਗਿਆ, ਇਸ ਨੂੰ ਨੈਗੇਟਿਵਲੀ ਕਿਉਂ ਦੇਖਿਆ ਜਾ ਰਿਹਾ? ਔਰ ਤੁਹਾਡਾ ਇੰਨੇ ਸਾਲਾਂ ਦਾ ਐਕਸਪੀਰੀਅੰਸ, ਸਤਾਈ ਅਠਾਈ ਸਾਲ ਹੋ ਗਏ, ਤੁਸੀਂ ਬਹੁਤ ਸਾਰੀ ਕੰਟਰੀਜ਼ ਵਿੱਚ ਡੀਲ ਕਰਦੇ ਹੋ, Canada ਤੁਸੀਂ ਢੇਰੋਂ ਹੀ ਸਟੂਡੈਂਟ ਭੇਜੇ ਨੇ। ਅੱਜ ਦੇ ਮਾਹੌਲ ਦੀ ਗੱਲ ਕਰ ਲਈਏ, ਜੋ ਚੇਂਜਸ ਨੇ, ਇਸ ਨੂੰ ਸਟੂਡੈਂਟਸ ਦੇ ਲਈ ਇੰਨਾ ਨੈਗੇਟਿਵ ਕਿਉਂ ਸਮਝਿਆ ਜਾ ਰਿਹਾ ਹੈ ਤੇ ਕੀ ਸਟੂਡੈਂਟ ਨੂੰ ਹੁਣ ਅਪਲਾਈ ਕਰਨ ਦੇ ਵਿੱਚ ਦੇਰੀ ਕਰਨੀ ਜੋ ਹੈ ਬਾਅਦ ਵਿੱਚ ਭਾਰੀ ਪੈ ਸਕਦੀ ਹੈ?
ਹਰਜੋਤ, ਮੈਂ ਇੱਕ ਚੀਜ਼ ਦੱਸਾਂ, ਨੈਗੇਟਿਵਿਟੀ ਬਹੁਤ ਜਲਦੀ ਫੈਲਦੀ ਹੈ, ਪੋਜ਼ਿਟਿਵਿਟੀ ਬਹੁਤ ਸਲੋ ਹੁੰਦੀ ਹੈ।
ਜੀ।
ਤੁਸੀਂ ਕਿਸੇ ਦੇ ਬਾਰੇ ਕਹਿ ਦੋ ਬੰਦਾ ਗਲਤ ਹੈ, ਵਿਚਾਰਾ ਸਹੀ ਵੀ ਹੋਏ, ਸਾਰੇ ਕਹਿਣਗੇ ਉਹ ਗਲਤ ਹੈ, ਉਹਨੂੰ ਜਾ ਕੇ ਕਿਸੇ ਨੇ ਨਹੀਂ ਦੇਖਿਆ ਹੁੰਦਾ।
ਹੂੰ
Canada ਦੇ ਵਿੱਚ ਨੋ ਡਾਊਟ ਆਪਣਾ ਵੀਜ਼ਾ ਇਹਨਾਂ ਨੇ ਸੌ ਪਰਸੈਂਟ ਦਿੱਤਾ। ਉਹਦੇ ਕਰਕੇ ਕੀ ਹੋਇਆ, ਛੋਟੇ ਛੋਟੇ Private ਕਾਲਜ ਮਾਰਕੀਟ 'ਚ ਆ ਗਏ, ਜਿਨ੍ਹਾਂ ਦੇ ਕੰਮ ਸੀਗਾ ਦੁਕਾਨਦਾਰੀ, ਸਟੂਡੈਂਟ ਨੂੰ ਪੜ੍ਹਾਉਣਾ ਨਹੀਂ ਸੀਗਾ।
ਹੂੰ
ਉਹੋ ਜਿਹੇ ਏਜੰਟ ਆ ਗਏ ਜਿਨ੍ਹਾਂ ਨੇ ਫੀ ਆਫਟਰ ਵੀਜ਼ਾ ਕਰ ਕਰਕੇ ਦੋ ਦੋ ਚਾਰ ਚਾਰ ਲੱਖ ਦੇ ਕੋਰਸਿਸ ਜਿਹੜੇ ਆ ਚੰਗੇ ਪੈਕੇਜ ਬਣਾਏ, ਵੇਚੇ। ਉਹ ਵੈਨਕੂਵਰ, ਟੋਰਾਂਟੋ ਭਰ ਚੁੱਕਿਆ ਸੀਗਾ। ਇਹ ਇਹਨਾਂ ਦੇ ਨੈਗੇਟਿਵ ਚੀਜ਼ਾਂ ਹੋਈਆਂ ਜਿਹੜਾ ਸਟੂਡੈਂਟ ਨੂੰ ਅਫੈਕਟ ਕੀਤੀਆਂ। ਜਿਹੜਾ ਬੱਚਾ ਰੀਜਨਲ ਏਰੀਆ 'ਚ ਜਾ ਰਿਹਾ ਸੀਗਾ, ਚਾਹੇ ਉਹ ਸਸਕੇਚਵਨ ਹੋਏ, ਚਾਹੇ ਅਲਬਰਟਾ ਹੋਏ, New ਬਰਨਜ਼ਵਿਕ ਹੋਏ, ਠੀਕ ਹੈ, ਹੁਣ ਮਤਲਬ ਜਿਹੜੇ ਵੀ ਇਦਾਂ ਦੇ ਏਰੀਆ ਹੈ, ਉੱਥੇ ਸਟੂਡੈਂਟ ਨੂੰ ਕੋਈ Job ਦੀ ਕਮੀ ਨਹੀਂ ਰਹੀ, ਕੋਈ ਉਹਨਾਂ ਨੂੰ ਕੋਰਸ ਦੀ ਪ੍ਰੋਬਲਮ ਨਹੀਂ ਆਈ ਕਿਉਂਕਿ ਗਵਰਨਮੈਂਟ Colleges ਹੈ। ਪ੍ਰੋਬਲਮ ਆਈ Private Colleges ਤੋਂ, ਜਿਨ੍ਹਾਂ ਨੇ ਬੱਚਾ ਵਧਾਤਾ। ਹੁਣ ਉਹਨਾਂ ਤੇ ਗਵਰਨਮੈਂਟ ਕਿੰਨਾ ਐਕਸ਼ਨ ਲੈ ਰਹੀ ਹੈ, ਤੁਸੀਂ ਇਹ ਦੇਖੋ, ਡੇਲੀ ਦੀ ਨਿਊਜ਼ ਦੇਖੋ। ਜਿਹੜੇ ਬੱਚੇ ਕੋਲ, ਕਿਉਂਕਿ ਉਹਨਾਂ ਦੇ Post study work permit allowed ਨਹੀਂ ਸੀਗਾ, ਹੁਣ ਜਿਹੜੇ ਬੱਚੇ ਕੋਲ ਲੀਗਲ ਵੀਜ਼ਾ ਨਹੀਂ ਹੋਏਗਾ, ਉਹਨੂੰ ਇਮੀਡੀਏਟ ਭੇਜਣਗੇ। ਔਰ ਜਿਹੜਾ ਬੱਚਾ ਗਵਰਨਮੈਂਟ ਕਾਲਜ 'ਚ ਗਿਆ ਸੀਗਾ, ਉਹਨੂੰ ਕੋਈ ਪ੍ਰੋਬਲਮ ਹੀ ਨਹੀਂ ਹੈ, ਕਿਉਂਕਿ ਉਹ ਦੋ ਇਅਰ ਦੇ ਕੋਰਸ ਦੇ ਨਾਲ ਤਿੰਨ ਇਅਰ ਦਾ Post study work permit, ਪੰਜ ਸਾਲ ਦਾ ਵੀਜ਼ਾ ਤੇ ਉਹਨਾਂ ਦੇ ਕੋਲ ਪਹਿਲਾਂ ਹੀ ਹੈ। ਇਹ ਜਿਹੜੇ ਸਟੂਡੈਂਟਸ ਪੈਕੇਜ ਪੈਕੇਜ ਦੇ ਚੱਕਰ 'ਚ ਫਸੇ ਹੈ, ਉਹਨਾਂ ਦੀ ਹੀ ਪ੍ਰੋਬਲਮ ਆਈ ਹੈ। ਜਿਹੜਾ ਇੱਕ ਸਹੀ ਬੱਚਾ ਸਹੀ ਰਸਤੇ ਤੋਂ ਜਾਂਦਾ ਸੀ, ਉਹਨੂੰ ਕਦੀ ਕੋਈ ਪ੍ਰੋਬਲਮ ਨਹੀਂ, ਨਾ ਪਹਿਲਾਂ ਸੀ, ਨਾ ਅੱਜ ਹੈ, ਨਾ ਆਏਗੀ। ਨੋ ਡਾਊਟ ਜਿਹੜੇ ਬੱਚੇ ਕਹਿੰਦੇ ਸੀ Canada ਨਹੀਂ ਜਾਣਾ, ਇੱਕ ਨੈਗੇਟਿਵਿਟੀ ਆਈ।
ਨੜਿੰਨਵੇਂ ਪਰਸੈਂਟ ਦੁਨੀਆ ਨੇ ਨੈਗੇਟਿਵ ਬੋਲਿਆ ਹੋਏਗਾ। ਮੈਂ ਜਦ ਵੀ ਨੈਗੇਟਿਵ ਨਹੀਂ ਬੋਲਿਆ ਕਿ ਇੰਨੀ ਬੜੀ ਕੰਟਰੀ ਹੈ, ਕੋਈ ਵੀ ਛੋਟੀ ਮੋਟੀ ਪ੍ਰੋਬਲਮ ਆਉਂਦੀ, ਉਹ ਟੈਕਲ ਕਰਨਾ ਇਹਨਾਂ ਨੂੰ ਆਉਂਦਾ ਹੈ। ਪੰਜ ਸੱਤ ਦਸ ਮਹੀਨੇ 'ਚ ਸਾਰੀ ਚੀਜ਼ਾਂ ਹੋ ਜਾਂਦੀਆਂ। ਤੁਸੀਂ ਦੇਖੋ, ਮੇਰੀ ਪਿਛਲੀ ਸਾਰੀ ਵੀਡੀਓ ਕੱਢ ਲਓ। ਹੁਣ ਦੇਖੋ ਕਿੰਨੀ ਸਟ੍ਰਿਕਟ ਹੋਈ ਹੈ ਗਵਰਨਮੈਂਟ ਔਰ ਅਗਲੇ ਪੰਜ ਛੇ ਮਹੀਨੇ 'ਚ ਇਹਨਾਂ ਨੂੰ ਬੰਦਿਆਂ ਦੀ ਕਮੀ ਹੋ ਜਾਣੀ ਹੈ ਔਰ ਫਿਰ ਆਪਣੇ ਸਟੂਡੈਂਟ ਕਹਿਣਗੇ ਕਿ Canada 'ਚ Job ਬੜੀ ਮਿਲ ਰਹੀ ਹੈ, ਸਾਡਾ ਵੀਜ਼ਾ ਲਗਵਾਓ, ਔਰ ਵੀਜ਼ਾ ਦੇਣਗੇ ਨਹੀਂ ਦੇਣਗੇ ਕਿ ਜਿਹੜੀ ਪਾਲਿਸੀਜ਼ ਆ ਰਹੀਆਂ। ਬਟ ਅੱਜ ਤੱਕ ਵੀਜ਼ਾ ਬਹੁਤ ਸੋਹਣਾ ਹੈ, ਇਸ ਕਰਕੇ ਸੋਹਣਾ ਹੈ, ਇਹ ਬਿਲਕੁਲ ਸਟਾਕ ਮਾਰਕੀਟ ਵਾਂਗੂ ਹੈ। ਜਦ ਸਟਾਕ ਡਿੱਗਦੇ ਆ ਨਾ, ਨੀਚੇ ਗਿਰਦੇ ਆ, ਉਸ Time ਲੋਕ ਸਟਾਕ ਖਰੀਦਦੇ ਆ ਕਿਉਂਕਿ ਉਹ ਤੇ ਮਾਰਕੀਟ ਭੱਜਣਾ ਹੀ ਭੱਜਣਾ ਹੈ। ਉਹੀ ਜੇ Canada ਦੀ ਕੋਈ ਨੈਗੇਟਿਵ ਨਿਊਜ਼ ਆਈ, ਚੰਗਾ ਬੱਚਾ ਜਿਹੜਾ ਉਹਨੇ ਡਿਸੀਜਨ ਲਿਆ। ਮੈਂ ਹੁਣ ਮੈਂ ਬੱਚਾ ਪਿੱਛੇ ਭੇਜਿਆ ਚਾਰ ਕੁ ਮਹੀਨੇ ਪਹਿਲੇ ਬੋ ਵੈਲੀ ਕਾਲਜ ਅਲਬਰਟਾ ਵਿੱਚ। ਕੱਲ੍ਹ ਉਹਦੀ ਮਾਸੀ ਦਾ ਫੋਨ ਆਇਆ, ਜਿਹੜੀ ਮੇਰੀ ਬਾਰਾਂ ਮੇਰੇ ਥਰੂ ਹੀ ਬਾਰਾਂ ਪੰਦਰਾਂ ਸਾਲ ਪਹਿਲੇ Australia ਗਈ ਸੀ, ਬ੍ਰਿਸਬੇਨ 'ਚ ਰਹਿੰਦੀ। ਜਦ ਵੀ ਮੈਂ ਬ੍ਰਿਸਬੇਨ ਜਾਂਦੀ ਹਾਂ, ਉਹਦੇ ਕੋਲ ਹੀ ਰਹਿੰਦੀ ਹਾਂ। ਬਰਨਾਲਾ ਦੀ ਬੱਚੀ ਹੈ। ਕੱਲ੍ਹ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਬੇਟਾ, ਚੇਤਨ ਦਾ ਕੀ ਹਾਲ ਹੈ? ਕਹਿੰਦੇ, ਮੈਡਮ, ਚੰਗਾ, ਵਧੀਆ ਪੜ੍ਹ ਰਿਹਾ, ਕੰਮ ਮਿਲਿਆ ਹੋਇਆ ਉਹਨੂੰ, ਸੈੱਟ ਹੈ।
ਓਕੇ।
ਇਹ ਉਸ ਬੱਚੇ ਦੇ ਕੱਲ੍ਹ ਦੇ ਵਰਡ ਹੈ ਮੇਰੇ।
ਹੂੰ
ਤੁਸੀਂ ਇਹ ਦੇਖੋ, ਜਿਹੜੇ ਸਹੀ ਕਾਲਜ 'ਚ, ਸਹੀ ਕੋਰਸ 'ਚ ਔਰ ਸਹੀ ਸਿਟੀ 'ਚ ਗਏ ਹੈ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਪ੍ਰੋਬਲਮ ਹੈ ਜਿਹੜੇ ਖਾਲੀ ਭੀੜ ਭੜੱਕੇ ਦੇ ਹਿੱਸੇ ਬਣੇ ਆ। ਤੁਸੀਂ ਕੋਰਸਿਸ ਵਧੀਆ ਲਿਓ। ਹੁਣ ਤੁਹਾਨੂੰ ਪਤਾ ਹੈ ਜਿਹੜੇ ਕਾਫੀ ਸਾਰੇ ਇੱਦਾਂ ਦੇ ਕੋਰਸਿਸ ਆ, ਪਲੱਸ ਟੂ ਦੇ ਵਿੱਚ ਬੱਚਾ ਜਿਹੜਾ ਸਪਾਊਸ ਨੂੰ ਲੈ ਕੇ ਜਾ ਸਕਦਾ। ਪੰਜ ਕੋਰਸਿਸ ਤੇ ਆਪਾਂ ਆਪਾਂ ਕਈ ਵਾਰੀ ਦੱਸਿਆ, ਜਿਹਦੇ ਵਿੱਚ ਇੰਜੀਨੀਅਰਿੰਗ ਆ ਗਿਆ, ਲਾਅ ਆ ਗਿਆ, ਤੁਹਾਡੀ ਬੈਚਲਰ ਆਫ ਐਜੂਕੇਸ਼ਨ ਆ ਗਈ, ਹੈਲਥ ਦੇ ਰਿਲੇਟਡ ਕੋਰਸਿਸ ਆ ਗਏ। ਪੰਜ ਕੋਰਸਿਸ ਹੈ ਜਿਹਦੇ ਵਿੱਚ ਸਟੂਡੈਂਟ, ਪਲੱਸ ਟੂ ਵਾਲਾ ਸਟੂਡੈਂਟ ਆਪਣੇ ਸਪਾਊਸ ਨੂੰ ਲੈ ਕੇ ਜਾ ਸਕਦਾ ਹੈ। ਔਰ ਪਲੱਸ ਟੂ ਵਾਲਾ ਸਟੂਡੈਂਟ ਜੇ ਗ੍ਰੈਜੂਏਸ਼ਨ ਕਰ ਰਿਹਾ ਹੈ ਤੇ ਉਹਨੂੰ ਚਾਹੇ ਕੋਈ ਮਰਜ਼ੀ ਕੋਰਸ ਹੋਏ, Post Study Work Permit ਪੂਰਾ ਮਿਲਣਾ। ਔਰ ਮਾਸਟਰਸ ਵਾਲਾ ਕੋਰਸ ਹੈ, ਬੱਚਾ ਟੂ ਇਅਰਸ ਦਾ ਕੋਰਸ ਲੈ ਰਿਹਾ, ਮੀਨਸ ਸੋਲਾਂ ਮੰਥਸ ਦੀ ਫੁੱਲ Time Study ਹੁੰਦੀ ਹੈ, ਉਹਦੇ ਵਿੱਚ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ। ਇਹ ਸਪਾਊਸ ਵੀਜ਼ਾ ਵੀ ਦੇ ਰਿਹਾ। ਹੁਣ ਤੁਸੀਂ ਦੇਖੋ ਸਪਾਊਸ ਵੀਜ਼ਾ 'ਚ ਕੀ ਬੈਨੀਫਿਟ ਹੈ ਕਿ ਜਿਹੜਾ ਮੇਨ ਐਪਲੀਕੈਂਟ ਹੈ ਉਹਦੇ, ਅੱਛਾ, ਵਰਕਿੰਗ ਆਵਰਸ ਵੀ ਵਧਾਤੇ ਇਹਨਾਂ ਨੇ, ਹੁਣ ਵੀਹ ਦੀ ਜਗ੍ਹਾ ਚੌਵੀ ਆਵਰਸ ਹੋਣਗੇ ਤੇ ਉਹ ਆਪਣਾ ਜਿਹੜਾ ਰਹਿਣ ਦਾ ਖਰਚਾ ਕੱਢ ਲੇਗਾ, ਕੁਝ ਫੀਸਾਂ ਦਾ ਹਿੱਸਾ ਕੱਢ ਲੇਗਾ, ਕਿਉਂਕਿ ਹਰ ਕੰਟਰੀ 'ਚ ਵਕੇਸ਼ਨ 'ਚ ਫੁੱਲ Time ਕੰਮ ਕਰਨ ਦਾ ਅਲਾਊਡ ਹੈ। ਜਿਹੜਾ ਸਪਾਊਸ ਜਾ ਰਿਹਾ ਉਹ ਤੇ ਫੁੱਲ Time ਕੰਮ ਕਰ ਰਿਹਾ। ਤੁਸੀਂ ਇਹ ਦੇਖੋ, ਇਹਨਾਂ ਨੇ ਪੜ੍ਹਾਈ ਦੇ ਖਰਚੇ ਤੇ ਇੱਕ ਪਾਸੇ ਆਪ ਦੇ ਵਾਸਤੇ ਵੀ ਬਣਾ ਲੈਣਾ। ਹੁਣ ਟੂ ਇਅਰਸ ਦੀ ਮਾਸਟਰਸ 'ਚ ਜਾਂ ਅੰਡਰਗ੍ਰੈਡ ਜਿਹੜੇ ਪੰਜ ਕੋਰਸਿਸ ਉਹਦੇ ਵਿੱਚ ਸਪਾਊਸ ਨਾਲ ਜਾ ਰਿਹਾ ਹੈ ਤੇ Post Study Work Permit ਇਹਨਾਂ ਨੂੰ ਤਿੰਨ ਤਿੰਨ ਸਾਲ ਦੇ ਅੱਗੇ ਮਿਲ ਰਿਹਾ ਤੇ ਇਹਨਾਂ ਦੇ ਕੋਲ ਵੀਜ਼ਾ ਇੰਨਾ ਲੰਬਾ ਆ ਗਿਆ। ਹਾਂ, ਕੋਰਸ ਦੀ ਵਧੀਆ ਚੋਣ ਕਰਨ। ਬਿਜ਼ਨਸ ਦੇ ਕੋਰਸਿਸ ਦੇ ਵਿੱਚ ਡਿਪਲੋਮਾ ਦੇ ਵਿੱਚ ਇਸ time Post Study Work Permit ਨਹੀਂ ਹੈ। ਤੁਸੀਂ ਜਿਹੜਾ ਕਮਿਊਨਿਟੀ ਸਰਵਿਸ ਟਾਈਪ ਦੇ ਕੋਰਸ ਜਿੰਨੇ ਵੀ ਹੈ, ਚਾਈਲਡ ਕੇਅਰ ਜਾਂ ਇੱਦਾਂ ਦੇ ਜਿਹੜੇ ਕੋਰਸਿਸ ਹੈ, ਜਾਂ ਫਿਰ ਤੁਸੀਂ ਸਪਲਾਈ ਚੇਨ ਮੈਨੇਜਮੈਂਟ ਬਿਜ਼ਨਸ ਵਾਲੇ ਜਿਹੜੇ ਆ, ਹੈ ਨਾ, ਔਰ ਜਿਹੜੇ ਟਰੱਕਿੰਗ ਦੇ, ਮਤਲਬ ਇੱਦਾਂ ਦੇ ਬਹੁਤ ਸਾਰੇ ਕੋਰਸਿਸ ਹੈ। ਮਤਲਬ ਜਿਹੜੇ ਗਵਰਨਮੈਂਟ Colleges ਆ, ਨਾਰਕੁਐਸਟ, ਬੋ ਵੈਲੀ ਜਾਂ ਤੁਹਾਡੇ ਕਾਲਜ ਆਫ ਰਾਕੀਜ਼, ਇਹਨਾਂ ਦੇ ਸਾਰੇ ਕੋਰਸਿਸ ਹੀ ਉਹੀ ਹੈ ਜਿਨ੍ਹਾਂ ਦੇ ਵਿੱਚ Post Study Work Permit ਮਿਲਣਾ ਹੀ ਮਿਲਣਾ, ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਸੈਟਲਮੈਂਟ ਮਿਲਣੀ ਹੀ ਮਿਲਣੀ ਹੈ, ਕਿਉਂਕਿ ਉਹ ਬੰਦਿਆਂ ਦੀ ਸ਼ਾਰਟੇਜ ਹੈ ਔਰ ਜਿਨ੍ਹਾਂ ਬੰਦਿਆਂ ਦੀ ਸ਼ਾਰਟੇਜ ਹੈ, ਉੱਥੇ ਇਹਨਾਂ ਨੂੰ Job ਮਿਲਣੀ ਹੈ ਔਰ Job ਦੇ ਬੇਸ ਤੇ PR ਹੈ।
ਹੂੰ ਹੂੰ
ਇੱਕ ਬੱਚਾ ਸਸਕੇਚਵਨ 'ਚ ਜਾਏਗਾ, ਸਸਕੇਚਵਨ ਦੇ ਵਿੱਚ ਕੀ ਹੈ? ਤੁਸੀਂ ਵਨ ਈਅਰ ਉੱਥੇ ਪੜ੍ਹੋ, ਸੈਕੰਡ ਈਅਰ ਤੁਸੀਂ ਐਲੀਜੀਬਲ ਹੋ Permanent Residency ਵਾਸਤੇ।
ਹੂੰ
ਉੱਥੇ ਆਵਰਸ ਦਾ ਸਿਸਟਮ ਹੈ, ਸੱਤ ਸੌ ਚਾਲੀ ਕੁਛ ਆਵਰਸ ਤੁਸੀਂ ਜੇ ਕੰਮ ਕਰ ਲਿਆ ਤੇ ਤੁਸੀਂ you are eligible for your P R। ਉਹ ਤੁਹਾਡਾ ਇੱਕ ਸਾਲ ਚ ਆਵਰਸ ਕੰਪਲੀਟ ਹੋ ਜਾਂਦੇ ਆ। ਚੌਵੀ ਆਵਰਸ ਪਲੱਸ ਜਿਹੜਾ ਤੁਸੀਂ ਲਾ ਲਓ ਵਕੇਸ਼ਨਸ ਦਾ ਫੁੱਲ Time, ਉਹ ਤੁਹਾਡੇ ਜ਼ਿਆਦਾ ਹੀ ਬਣਨਗੇ, ਉਸ ਤੋਂ ਪਹਿਲਾਂ ਹੀ ਤੁਸੀਂ ਐਲੀਜੀਬਲ ਹੋ ਜਾਂਦੇ ਹੋ। ਬਟ ਸਟੂਡੈਂਟਸ ਨੂੰ ਨੌਲੇਜ ਨਹੀਂ ਹੁੰਦੀ। ਨਹੀਂ ਨੌਲੇਜ ਕਰਕੇ ਇੱਕ ਟੋਰਾਂਟੋ, ਇੱਕ ਵੈਨਕੂਵਰ ਉਹਨਾਂ ਦੇ ਦਿਮਾਗ 'ਚ ਰਹਿੰਦਾ, ਮੇਰਾ ਭਰਾ ਰਹਿੰਦਾ ਹੈ, ਮੇਰਾ ਮਾਮਾ ਰਹਿੰਦਾ, ਚਾਚਾ ਰਹਿੰਦਾ। ਇੱਕ ਹਫ਼ਤੇ ਬਾਅਦ ਕਿਸੇ ਨੇ ਦਰਵਾਜ਼ੇ ਨਹੀਂ ਖੋਲ੍ਹਣੇ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ। ਸੋ ਇਸੇ ਲਈ ਸਟੂਡੈਂਟਸ ਨੂੰ ਇਹ ਸਮਝਣਾ ਜ਼ਰੂਰ ਚਾਹੀਦਾ ਹੈ ਕਿ ਕਿਸੇ ਵੀ ਕੰਟਰੀ ਨੂੰ ਲੈ ਕੇ ਅਗਰ ਤੁਹਾਨੂੰ ਕਦੀ ਕੋਈ ਨੈਗੇਟਿਵ ਫੀਲ ਹੋ ਰਿਹਾ ਹੋਵੇ ਨਾ, ਤਾਂ ਜ਼ਰੂਰ ਇੱਕ ਚੰਗੇ ਮਾਹਿਰ ਕੰਸਲਟੈਂਟ ਨਾਲ ਸਲਾਹ ਜ਼ਰੂਰ ਕਰਨੀ ਚਾਹੀਦੀ ਹੈ। ਜਿਵੇਂ ਕਿ ਵੀਨਾ ਗੋਇਲ ਮੈਮ ਨੇ ਦੱਸਿਆ ਕਿ ਹਲੇ ਵੀ ਤੁਹਾਡੇ ਕੋਲ ਢੇਰੋਂ ਚਾਂਸਿਸ ਹੈ, ਢੇਰੋਂ ਚੰਗੇ ਆਪਸ਼ਨਸ ਨੇ ਜਿੱਥੇ ਜਿਸ ਦੇ ਨਾਲ ਤੁਸੀਂ ਚੰਗੀ ਪੜ੍ਹਾਈ ਦੇ ਨਾਲ ਨਾਲ ਅੱਗੋਂ ਆਪਣੇ ਕੰਮ ਨੂੰ ਲੈ ਕੇ ਵੀ ਬੇਫਿਕਰ ਹੋ ਸਕਦੇ ਹੋ।
ਇੱਕ ਮੈਂ ਪਲੱਸ ਪੁਆਇੰਟ ਬੋਲਣਾ ਭੁੱਲ ਗਈ, ਕਿਉਂਕਿ ਹੁਣ ਇਹਨਾਂ ਨੇ SDS ਹਟਾਤਾ।
ਜੀ ਜੀ ਹੂੰ
ਜਿਹੜਾ ਵੀਹ ਹਜ਼ਾਰ ਡਾਲਰ ਦਾ ਜੀ ਆਈ ਸੀ ਜਾ ਰਿਹਾ ਸੀਗਾ ਜਾਂ ਵੀਹ ਹਜ਼ਾਰ ਡਾਲਰ, ਅਠਾਰਾਂ ਹਜ਼ਾਰ ਡਾਲਰ ਫੀਸ ਦੇ ਰਹੇ ਸੀ, ਹੁਣ ਖਾਲੀ ਛੇ ਮਹੀਨੇ ਦੀ ਫੀਸ ਦੋ, ਅੱਠ ਦਸ ਹਜ਼ਾਰ ਡਾਲਰ, ਤੁਸੀਂ ਵੀਜ਼ਾ ਲੈ ਸਕਦੇ ਹੋ।
ਹੂੰ
ਵੀਜ਼ਾ ਹੰਡਰਡ ਪਰਸੈਂਟ ਮਿਲਦਾ ਹੈ Canada ਦਾ।
ਜੀ ਬਿਲਕੁਲ
ਇੱਕ ਵਾਰ ਹੀ ਨਹੀਂ ਮਿਲਿਆ, ਦੁਬਾਰਾ ਲਾ ਲਓ, ਖਾਲੀ ਇੱਕ ਅੰਬੈਸੀ ਫੀਸ ਹੀ ਤੇ ਦੇਣੀ ਹੈ।
ਹੂੰ ਹੂੰ
ਵੀਜ਼ਾ ਕਿਉਂਕਿ ਘੱਟ ਬੱਚੇ ਜਦ ਅਪਲਾਈ ਕਰ ਰਹੇ ਨਾ, ਉਹ ਤੁਹਾਡੇ ਵਾਸਤੇ ਗੋਲਡਨ ਓਪਰਚੁਨਿਟੀ ਹੁੰਦੀ ਹੈ। ਜਦ ਸਾਰੇ ਬੱਚੇ ਅਪਲਾਈ ਕਰ ਰਹੇ, ਫਿਰ ਥੋੜੀ ਗੋਲਡਨ ਓਪਰਚੁਨਿਟੀ ਹੈ। ਘੱਟ ਬੱਚੇ ਅਪਲਾਈ ਕਰ ਰਹੇ ਤੇ ਉਹਨਾਂ ਦੇ ਕੋਲ ਜਿਹੜਾ ਕੋਟਾ ਹਜੇ ਪਿਆ ਹੈ, ਇਹੀ ਤੇ ਤੁਹਾਡੀ ਸਟਾਕ ਮਾਰਕੀਟ ਹੈ ਜਿਹਦੇ ਵਿੱਚ ਤੁਸੀਂ ਬੈਨੀਫਿਟ ਉਠਾ ਸਕਦੇ ਹੋ।
ਬਿਲਕੁਲ ਹੂੰ ਬਿਲਕੁਲ ਬਿਲਕੁਲ। ਸੋ ਤੁਸੀਂ ਸਮਝ ਚੁੱਕੇ ਹੋ ਕਿ ਕੀ ਤੁਹਾਡੇ ਲਈ ਚੰਗਾ ਹੋ ਸਕਦਾ ਹੈ ਇਸ ਸਮੇਂ ਵਿੱਚ ਅਪਲਾਈ ਕਰਨ ਨੂੰ ਲੈ ਕੇ। ਸੋ ਮਨ ਵਿੱਚ ਕੋਈ ਹੋਰ ਸਵਾਲ ਹੈ, ਡਾਊਟ ਹੈ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਉੱਪਰ ਕਾਲ ਕਰੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਚੰਡੀਗੜ੍ਹ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟਸ ਨਾਲ ਜ਼ਰੂਰ ਲੈ ਕੇ ਜਾਣਾ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ, ਰਾਈਟ ਆਪਸ਼ਨਸ, ਰਾਈਟ ਕੋਰਸਿਸ ਤੁਹਾਨੂੰ ਗਾਈਡ ਕੀਤੇ ਜਾ ਸਕਣ। ਬਹੁਤ ਬਹੁਤ thanks ma'am. ਅੱਜ ਦੇ ਸਮੇਂ ਵਿੱਚ ਸਟੂਡੈਂਟਸ ਦੇ ਮਨ ਵਿੱਚ Canada Study ਵੀਜ਼ਾ ਨੂੰ ਲੈ ਕੇ ਜਿਹੜਾ ਇੱਕ ਨੈਗੇਟਿਵਿਟੀ ਸੀ, ਉਸ ਨੂੰ ਤੁਸੀਂ ਬੜੇ ਹੀ ਚੰਗੇ ਦੇ ਚੰਗੇ ਢੰਗ ਦੇ ਨਾਲ ਕਲੈਰਿਟੀ ਦਿੱਤੀ ਹੈ, ਪੋਜ਼ਿਟਿਵਿਟੀ ਜ਼ਰੂਰ ਉਹਨਾਂ ਨੂੰ ਦਿੱਤੀ ਹੈ ਕਿ ਇਹ Time ਜੋ ਹੈ ਨੈਗੇਟਿਵ ਨਹੀਂ ਹੈ, ਬਲਕਿ ਸਟੂਡੈਂਟਸ ਦੇ ਲਈ ਗੋਲਡਨ ਓਪਰਚੁਨਿਟੀ ਹੈ ਜਿਸ ਦਾ ਉਹ ਫਾਇਦਾ ਲੈ ਸਕਦੇ ਨੇ। ਸੋ ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.